ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਪਿੰਡ ਸਮਲੇ ਤੋਂ ਸਰਪੰਚ। ਤੇ ਇਹ ਸਾਡਾ ਜਿਹੜਾ ਸਾਨੂੰ ਐਂ ਹੁੰਦਾ ਵੀ ਜਿਹੜਾ ਪੁਰਾਣੀਆਂ ਜਿਵੇਂ ਤੀਆਂ ਲੱਗਦੀਆਂ ਸੀ, ਲੋਕ ਆਪਣੇ ਕਲਚਰ ਨੂੰ ਸੰਭਾਲ ਕੇ ਰੱਖਦੇ ਸੀ, ਉੱਦਾਂ ਹੀ ਹੁਣ ਸਾਨੂੰ ਮਤਲਬ ਵਿੱਚ ਦੀ ਇਹ ਕਲਚਰ ਬੰਦ ਹੋ ਗਿਆ ਸੀ, ਲੋਕਾਂ ਨੇ ਬੰਦ ਕਰਤਾ ਸੀ ਤੇ ਅਸੀਂ ਦੁਬਾਰਾ ਇਹ ਸ਼ੁਰੂ ਕਰਿਆ ਜੀ। ਹੁਣ ਅਸੀਂ ਹਰੇਕ ਸਾਲ ਮੈਕਸੀਮਮ ਕਰਵਾਇਆ ਕਰਾਂਗੇ ਜਿਹੜੇ ਤੀਆਂ ਦਾ ਤਿਉਹਾਰ ਹੈ। ਨਾਲੇ ਤਾਂ ਲੋਕ ਇਹ ਕਲਚਰ ਨਾਲ ਜੁੜੇ ਰਹਿੰਦੇ ਆ ਤੇ ਦੂਜਾ ਨਾਲੇ ਕਿ ਲੋਕਾਂ ਨੂੰ ਪਤਾ ਲੱਗਦਾ ਵੀ ਹਾਂ ਠੀਕ ਹੈ, ਧੀਆਂ ਭੈਣਾਂ ਆਉਂਦੀਆਂ ਨੇ ਆਪਣੇ ਇੱਥੇ ਮਿਲਣ ਵਾਸਤੇ, ਨਾਲੇ ਬਹਾਨੇ ਨਾਲ ਮਿਲ ਜਾਂਦੀਆਂ ਨੇ। ਤੇ ਤਾਂ ਕਰਕੇ ਕੁਛ ਇਹਨਾਂ ਦਾ ਵੀ ਚੱਲ ਮਨੋਰੰਜਨ ਹੋ ਜਾਂਦਾ। ਜਿਵੇਂ ਔਰਤਾਂ ਨੇ, ਕੁੜੀਆਂ ਨੇ, ਇਹ ਸਾਰਾ ਦਿਨ ਘਰੇ ਰਹਿੰਦੀਆਂ ਨੇ ਤੇ ਬਾਹਰ ਆ ਕੇ ਇਹਨਾਂ ਨੂੰ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਹੱਸਣਾ ਖੇਡਣਾ ਮਨ ਕਾ ਚਾਓ, ਤਾਂ ਕਰਕੇ ਵੀ ਚੱਲ ਇਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਵਿਚਾਰੀਆਂ ਨੂੰ। ਸਾਰਾ ਦਿਨ ਉਹ ਨਹੀਂ ਹੈਗਾ ਵੀ ਆਪਾਂ ਨੂੰ ਇਕੱਲੇ ਮਤਲਬ ਚੁੱਲ੍ਹੇ ਚੌਂਕੇ ਜੋਗੇ ਹੀ ਰੱਖੀਏ ਸਾਡੀਆਂ ਧੀਆਂ ਭੈਣਾਂ ਨੂੰ। ਤੇ ਤਾਂ ਕਰਕੇ ਹੀ ਕਰਵਾਇਆ ਸੀ ਇਹ ਪ੍ਰੋਗਰਾਮ।
ਤੇ ਅੱਗੇ ਤੁਸੀਂ ਹੋਰ ਵੀ ਇਹਦੇ ਵਿੱਚ ਕੋਈ ਸੋਧਾਂ ਕਰਕੇ ਅੱਗੇ ਉਪਰਾਲੇ ਹੋਰ ਵੀ ਵਧਾ ਰਹੇ ਹੋ, ਕਿੱਦਾਂ?
ਦੇਖੋ ਜੀ, ਕਰਾਂਗੇ, ਅੱਗੇ ਵੀ ਕਰਾਵਾਂਗੇ ਪ੍ਰੋਗਰਾਮ।
ਪਹਿਲਾ ਹੀ ਪ੍ਰੋਗਰਾਮ ਸੀ?
ਇਹ ਪਹਿਲਾ ਪ੍ਰੋਗਰਾਮ ਸੀ ਆ, ਜਦ ਮੇਰਾ ਪ੍ਰੋਗਰਾਮ ਪਹਿਲਾ ਸੀ ਤੇ ਹੁਣ ਅੱਗੇ ਤੋਂ ਕਰਵਾਇਆ ਕਰਾਂਗੇ ਇਹ।
ਇਹ ਫੇਰ ਵੀ ਅਸੀਂ ਦੇਖਿਆ ਜੀ, ਪੁਰਾਣਾ ਚਰਖੇ, ਮਧਾਣੀਆਂ, ਘੜੇ, ਉਹ ਸ਼ਿੰਗਾਰੇ ਵੀ ਰੱਖੇ ਹੋਏ ਨੇ, ਉਹ ਕਿੱਥੋਂ ਆਏ ਜੀ?
ਹਾਂਜੀ, ਹਾਂਜੀ। ਇਹ ਜੀ ਕੁਛ ਤਾਂ ਮਤਲਬ ਇਹ ਇਹਨਾਂ ਦੇ ਮਿਹਨਤ ਕੀਤੀ ਆ ਲੜਕੀਆਂ ਨੇ, ਇਹਨਾਂ ਨੇ ਕਰਿਆ ਸਾਰਾ। ਪਹਿਲਾਂ ਘੱਟੋ ਘੱਟ ਵੀ 5-6 ਦਿਨ ਪਹਿਲਾਂ ਤੋਂ ਤਿਆਰੀ ਚੱਲ ਰਹੀ ਸੀ ਇਹ। ਤੇ ਇਹਨਾਂ ਨੂੰ ਪੇਂਟ ਵੀ ਲਿਆ ਕੇ ਦਿੱਤਾ, ਪੇਂਟ ਕਰਿਆ। ਫਿਰ ਉਹਨਾਂ ਨੂੰ ਇਹ ਚਰਖਾ ਪਿਆ ਸੀ ਸਾਡੇ, ਤੇ ਉਹ ਤਾਂ ਕਰਕੇ ਚਰਖਾ ਲਿਆ ਕੇ ਦਿੱਤਾ ਇਹਨਾਂ ਨੂੰ, ਤਾਂ ਕਿ ਇਹਨਾਂ ਨੂੰ ਪੁਰਾਣਾ ਕੀ ਆ ਕਲਚਰ ਯਾਦ ਰਹੇ ਵੀ ਹਾਂ ਠੀਕ ਆ, ਜਿਹੜਾ ਪੁਰਾਣਾ ਪੁਰਾਤਨ ਸਮੇਂ ਵਿੱਚ, ਪਹਿਲੇ ਸਮੇਂ ਵਿੱਚ ਵੀ ਹਾਂ ਠੀਕ ਆ, ਲੋਕ ਐਦਾਂ ਦੀਆਂ ਚਾਟੀਆਂ ਹੁੰਦੀਆਂ ਸੀ, ਐਦਾਂ ਦੀਆਂ ਮਧਾਣੀਆਂ ਹੁੰਦੀਆਂ ਸੀ ਤੇ ਵੀ ਐਦਾਂ ਦੀਆਂ ਚੀਜ਼ਾਂ ਨਾਲ ਇਹਨਾਂ ਜੁੜੇ ਰਹਿਣ।
ਜੁੜੇ ਰਹਿਣ ਆਪਣੇ ਜੀ, ਜੀ, ਧੰਨਵਾਦ।
ਹਾਂਜੀ, ਹਾਂਜੀ।
ਕੀ ਨਾਮ ਹੈ ਜੀ ਆਪਣਾ?
ਕਰਮਜੀਤ ਕੌਰ ਹੈ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਪੁਰਾਣਾ ਵਿਰਸਾ ਸਾਡਾ ਜੋ ਅਲੋਪ ਹੋ ਰਿਹਾ ਸੀ, ਹੁਣ ਫੇਰ ਪਿੰਡਾਂ 'ਚ ਦੇਖਣ ਨੂੰ ਮਿਲ ਰਿਹਾ।
ਹਾਂਜੀ, ਹੁਣ ਬਹੁਤ ਵਧੀਆ ਲੱਗ ਰਿਹਾ ਸਾਰਿਆਂ ਨੂੰ, ਇੰਨੀ ਖੁਸ਼ੀ ਹੈ ਇਹਨਾਂ ਨੂੰ ਵੀ ਤੀਆਂ ਲਵਾਈਆਂ ਨੇ ਇਸ ਵਾਰ।
ਜੀ।
ਹਾਂਜੀ, ਕਈ ਸਾਲ ਬਾਅਦ ਲੱਗੇ ਨੇ ਸਾਡੇ।
ਜੀ, ਜਿੱਦਾਂ ਚਰਖਾ, ਇਹ ਹੋਰ ਬਹੁਤ ਸਾਰਾ ਸੱਭਿਆਚਾਰਕ ਸਮਾਨ ਆ ਜਿਹੜਾ ਦੇਖਣ ਨੂੰ ਮਿਲਿਆ, ਇਹ ਕਿੱਥੋਂ ਲਿਆਂਦਾ ਜੀ, ਕਿੱਦਾਂ ਤਿਆਰ ਕੀਤਾ?
ਇਹ ਪਿੰਡ ਵਿੱਚ ਹੀ ਸਾਂਭ ਕੇ ਰੱਖਿਆ ਹੋਇਆ ਬੀਬੀਆਂ ਨੇ ਹਜੇ ਤੱਕ।
ਅੱਛਾ ਜੀ।
ਹਾਂਜੀ, ਅਸੀਂ ਆ ਪਿੰਡ ਚੋਂ ਹੀ ਇਕੱਠਾ ਕਰਿਆ ਜੀ ਸਾਰਾ।
ਜੀ।
ਹਾਂਜੀ।
ਤੇ ਕਿੱਦਾਂ ਹੋਰ ਉਪਰਾਲੇ ਕਿੱਦਾਂ ਦੇ ਕੀਤੇ ਜਾਣਗੇ ਜੀ? ਪਹਿਲਾ ਹੀ ਪ੍ਰੋਗਰਾਮ ਸੀ ਇਹ, ਅੱਗੇ ਕਿੱਦਾਂ?
ਹਾਂਜੀ, ਇਹ ਕਈ ਸਾਲ ਬਾਅਦ ਅਸੀਂ ਪਹਿਲੀ ਵਾਰ ਕਰਵਾ ਰਹੇ ਹਾਂ।
ਜੀ, ਜੀ।
ਕੈਮਰੇ 'ਚ ਦੇਖੋ।
ਸਾਰੀਆਂ ਕੁੜੀਆਂ, ਬਹੂਆਂ ਤੇ ਬੀਬੀਆਂ ਦਾ ਅਸੀਂ ਕਰਮਜੀਤ ਕੌਰ ਭੈਣ ਦਾ, ਅਸੀਂ ਜੋ ਸਾਡੀ ਸਰਪੰਚ ਨੇ, ਧੰਨਵਾਦ ਕਰਦੇ ਹਾਂ। ਅਸੀਂ ਬਹੁਤ ਸਾਲਾਂ ਦੇ ਬਾਅਦ ਤੀਆਂ ਲਵਾਈਆਂ ਨੇ ਇਸ ਪਿੰਡ ਦੇ ਵਿੱਚ, ਸਮਲੇ ਦੇ ਵਿੱਚ। ਤੇ ਮੈਂ ਜਦੋਂ ਮੇਰੀ ਮੈਰਿਜ ਹੋਈ 2011, ਮੈਂ ਤਾਂ ਪਹਿਲੀ ਵਾਰ ਤੀਆਂ ਦੇ ਵਿੱਚ ਅਸੀਂ ਮਤਲਬ ਕਿ ਤੀਆਂ ਲਵਾਈਆਂ ਗਈਆਂ ਨੇ। ਬਹੁਤ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਕਰਮਜੀਤ ਕੌਰ ਸਾਡੀ ਭੈਣ ਜੀ ਦਾ, ਜਿਹਨੇ ਤੀਆਂ ਦੇ ਵਿੱਚ ਲਵਾਇਆ। ਸਾਰੇ ਅਸੀਂ ਫਿਰ ਬੀਬੀਆਂ ਨੇ ਇਕੱਠੇ ਹੋ ਕੇ ਤੀਆਂ 4-5 ਦਿਨ ਤੋਂ ਅਸੀਂ ਲਗਵਾ ਰਹੇ ਹਾਂ। ਸਾਰਿਆਂ ਨੇ ਸਹਿਯੋਗ ਦਿੱਤਾ। ਅਸੀਂ ਘਰਾਂ ਦੇ ਵਿੱਚ ਜਾ ਕੇ, ਮਤਲਬ ਕਿ ਸਾਡੇ ਕੋਲ ਮਧਾਣੀ ਆ, ਪੁਰਾਣਾ ਸਾਡਾ ਵਿਰਸਾ, ਚਰਖਾ ਸਾਡੇ ਕੋਲ ਜਾਂ ਨਾਲਿਆਂ ਵਾਲਾ ਅੱਡਾ, ਸਾਰਾ ਅਸੀਂ ਬੀਬੀਆਂ ਤੋਂ ਲੈ ਕੇ, ਹੈ ਨਾ, ਜੋ ਸਾਡਾ ਇੱਕ ਜਗ੍ਹਾ ਪਿੱਛੇ ਸੰਭਾਲ ਕੇ ਰੱਖਿਆ ਪਿਆ ਸੀ ਕਿਤੇ, ਹੈ ਨਾ, ਘਰ ਦੇ ਵਿੱਚ, ਅਸੀਂ ਉਹਨਾਂ ਨੂੰ ਸਮਾਰ ਕੇ ਅਸੀਂ ਇੱਥੇ ਲਿਆਂਦਾ। ਅਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਹੈ ਤਾਂ ਕਿ ਅਸੀਂ ਸੱਭਿਆਚਾਰ ਦੇ ਨਾਲ ਜੁੜ
ਅੱਜ ਨਵੀਆਂ ਬੱਚੀਆਂ ਨੂੰ ਜੋੜੀਏ ਵੀ
ਤੇ ਨਵੀਆਂ ਬੱਚੀਆਂ ਨੂੰ ਜੋੜੀਏ, ਪਤਾ ਚੱਲੇ। ਤੇ ਅਸੀਂ ਖੁਦ ਵੀ ਸਾਡੀ ਬੀਬੀਆਂ ਦੇ ਉੱਪਰ ਬਹੁਤ ਸਾਰੀਆਂ ਪੁਰਾਣੀਆਂ ਬੋਲੀਆਂ ਸਿੱਖਣ ਨੂੰ ਸਾਨੂੰ ਇਹ 4-5 ਦਿਨ ਵਿੱਚ ਮਿਲੀਆਂ ਨੇ। ਅਸੀਂ ਦੁਬਾਰਾ ਫੇਰ ਗਰਾਮ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।